ਵੇਈਂ ਕਰੇ ਪੁਕਾਰ। ਅੰਮ੍ਰਿਤ ਵੇਲੇ ਦਾ ਸਮਾਂ ਏ। ਤੁਰ ਰਹੇ ਕਦਮਾਂ ਵਿੱਚ ਪ੍ਰੀਤਮ ਦੇ ਮਿਲਾਪ ਦੀ ਘੜੀ ਵਰਗੀ ਰੌ ਹੈ। ਆਪ ਮੁਹਾਰੇ ਤੁਰੇ ਜਾ ਰਹੇ ਨੇ। ਰਸ ਭਿੰਨੜੀ ਰੈਣ ਦਾ ਨਕਸ਼ ਕੋਈ-ਕੋਈ ਤਾਰਾ ਅਜੇ ਆਪਣੇ ਸ਼ਬਾਬ ਨੂੰ ਕਾਇਮ ਰੱਖਣ ਦੀ ਜੱਦੋ-ਜਹਿਦ ਵਿੱਚ ਹੈ। ਨੇਹੁੰ ਲੱਗੇ ਨੈਣਾਂ ਵਿੱਚ ਪ੍ਰਿਆ ਦੀ ਸਿੱਕ ਦਾ ਨੀਰ ਹੈ। ਹਰ ਪਾਸੇ ਵਿਸਮਾਦ ਹੀ ਵਿਸਮਾਦ। ਵਿਹਵਲਤਾ ਦੇ ਆਲਮ ਵਿੱਚ ਤੁਰੇ ਜਾਂਦੇ ਕਦਮਾਂ ਦੀ ਰਵਾਨਗੀ ਮੰਜ਼ਿਲ ਦੇ ਨੇੜੇ ਹੋਣ ਦਾ ਸੰਕੇਤ ਦੇ ਰਹੀ ਹੈ। ਅਚਨਚੇਤ ਕਦਮ ਰੁਕੇ ਨੇ ਇੱਕ ਪਾਣੀ ਦੀ ਲਹਿਰ ਦੇ ਕਿਨਾਰੇ 'ਤੇ। ਪਾਣੀ ਸ਼ਾਂਤ ਏ। ਕਦਮ ਰੁਕੇ ਨੇ, ਪਰ ਮਨ ਅੰਦਰ ਦੀ ਪਿਰ ਮਿਲਾਪ ਦੀ ਸਿੱਕ ਅੱਜ ਪਹਿਲਾਂ ਨਾਲੋਂ ਵੀ ਵੱਧ ਲੱਗੀ। ਪਰ ਹੁਣ ਮਨ ਅੰਦਰ ਦੁਬਿਧਾ ਹੈ ਕਿ ਜਿਸ ਸੱਜਣ ਦੀ ਛੂਹ ਪ੍ਰਾਪਤ ਅਠਖੇਲੀਆਂ ਕਰਦੀ ਵੇਈਂ ਨੂੰ ਮੈਂ ਮਿਲਣ ਆਇਆ ਸੀ, ਇਹ ਉਹ ਹੀ ਹੈ? ਇਹ ਉਹ ਹੀ ਹੈ ਜਿਸ ਦਾ ਨਿਰਮਲ ਜਲ ਕਦੀ ਮੇਰੇ ਪਿਆਰੇ ਪ੍ਰੀਤਮ ਗੁਰੂ ਨਾਨਕ ਦੇ ਅੰਗ ਲੱਗ ਪਾਵਨ ਹੋਇਆ ਸੀ? ਪਰ ਅੱਜ ਇਸ ਵਿੱਚ ਉਹ ਰਵਾਨਗੀ ਕਿਉਂ ਨਹੀਂ? ਅਜੇ ਮਨ ਅੰਦਰ ਐਸੇ ਦੁਬਿਧਾ ਭਰੇ ਸ਼ੰਕੇ ਪਾਣੀ ਦੀਆਂ ਲਹਿਰਾਂ ਵਾਂਗ ਉੱਠ ਰਹੇ ਸਨ ਕਿ ਸ਼ਾਂਤੀ ਅਤੇ ਵਿਸਮਾਦ ਵਿੱਚੋਂ ਪੈਦਾ ਹੋਈ ਇੱਕ ਆਵਾਜ਼ ਨੇ ਸ਼ਾਂਤੀ ਦਾ ਆਲਮ ਬਦਲ ਕੇ ਰੱਖ ਦਿੱਤਾ। ਆਵਾਜ਼ ਆਈ, ਇਸ ਵਿਸਮਾਦ ਭਿੰਨੀ ਰੈਣੜੀ ਵਿੱਚ ਕਿਸ ਦੇ ਕਦਮਾਂ ਦਾ ਨਾਦ ਹੈ? ਕਿਹੜੀ ਸੋਚ ਦਾ ਆਲਮ ਹੈ, ਜਿਸ ਨੇ ਮੇਰੇ ਸੀਨੇ ਨੂੰ ਅਣਿਆਲੇ ਤੀਰਾਂ ਨਾਲ ਵਿੰਨ੍ਹ ਦਿੱਤਾ ਹੈ? ਮੇਰੇ ਜ਼ਰੇ-ਜ਼ਰੇ ਵਿੱਚ ਅਜੀਬ ਜਿਹੀ ਲਹਿਰ ਛੇੜ ਦਿੱਤੀ ਹੈ। ਮੇਰੀਆਂ ਲਹਿਰਾਂ ਦਾ ਨਾਦ ਵੀ ਰਾਗ ਬਣ ਗਿਆ। ਕਿਤੇ ਮੇਰੇ ਮਾਹੀ ਦੀ ਸੱਦ ਤਾਂ ਨਹੀਂ?
ਨਹੀਂ ਨਹੀਂ, ਜੇ ਮੇਰੇ ਮਾਹੀ ਦੀ ਸੱਦ ਹੁੰਦੀ ਤਾਂ ਸੱਦ ਅਰਸ਼ ਦੀ ਵੰਝਲੀ ਤੋਂ ਸੀਨੇ ਤੱਕ ਪਹੁੰਚਣੀ ਸੀ। ਫਿਰ ਇਹ ਗੱਲਾਂ ਦਾ ਸਮਾਂ ਹੀ ਕਿੱਥੇ ਸੀ? ਮੇਰੇ ਕਣ-ਕਣ ਨੇ ਪ੍ਰੀਤਮ ਪਿਆਰੇ ਦੇ ਪ੍ਰੇਮ ਪੰਘੂੜੇ ਦਾ ਅਨੰਦ ਮਾਣਨਾ ਸੀ। ਸ਼ਹੁ ਨਾਲ ਮਿਲ ਸ਼ਹੁ ਹੋ ਜਾਣਾ ਸੀ। ਮੇਰੀ ਰੂਹ ਤਾਂ ਪ੍ਰੀਤਮ ਪਿਆਰੇ ਦੇ ਅੰਕ ਸਮਾਉਣ ਵਾਲੀ ਘੜੀ ਦੇ ਇੰਤਜ਼ਾਰ ਵਿੱਚ ਸੀ, ਪਰ ਕਦਮਾਂ ਦੀ ਆਹਟ ਨਾਲ ਮੇਰਾ ਕਲੇਜਾ ਵਲੂੰਧਰਿਆ ਗਿਆ ਹੈ। ਇਹ ਕਿਸ ਦੇ ਕਦਮਾਂ ਦੀ ਆਹਟ ਹੈ? ਰੁਕੇ ਹੋਏ ਕਦਮਾਂ ਦੇ ਸਿਰਿਓਂ ਆਵਾਜ਼ ਆਈ, ਮੈਂ ਸਿੱਖ ਹਾਂ। ਉਸ ਅਠਖੇਲੀਆਂ ਕਰਦੇ ਵੇਈਂ ਦੇ ਪਾਣੀ ਨੂੰ ਹੱਥਾਂ ਨਾਲ ਲਗਾ ਆਪਣੇ ਸ਼ਾਹੂ ਦੇ ਮਿਲਾਪ ਦਾ ਅਨੰਦ ਲੈਣ ਆਇਆ ਸਾਂ। ਪਾਣੀ ਦੀਆਂ ਲਹਿਰਾਂ ਵਿੱਚ ਅਜੀਬ ਜਿਹਾ ਤੂਫ਼ਾਨ ਉੱਠਿਆ ਤੇ ਹੋਰ ਭਾਰੀ ਆਵਾਜ਼ ਆਈ ਹੈ, ਮੇਰੇ ਪ੍ਰੀਤਮ ਪਿਆਰੇ ਦਾ ਸਿੱਖ, ਮੇਰੇ ਸ਼ਾਹੂ ਨੇ ਤਾਂ ਤੈਨੂੰ ਅੰਗ ਲਗਾ ਆਪਣਾ ਆਤਮਿਕ ਖ਼ਜ਼ਾਨਾ ਤੇਰੇ ਹਿਰਦੇ ਵਿੱਚ ਟਿਕਾ ਦਿੱਤਾ ਸੀ। ਮੈਨੂੰ ਮਾਨਸ ਤੋਂ ਦੇਵਤਾ ਬਣਾ ਦਿੱਤਾ। ਤੇਰੇ 'ਤੇ ਅੰਮ੍ਰਿਤ ਰਸ ਦੀਆਂ ਝੜੀਆਂ ਲਗਾ ਦਿੱਤੀਆਂ। ਪਰ ਕੀ ਗੱਲ? ਤੇਰੇ ਕਦਮਾਂ ਦੀ ਆਹਟ ਤੇ ਤੇਰੇ ਕਰ-ਕਮਲਾਂ ਦੀ ਛੋਹ ਤੋਂ ਮੈਨੂੰ ਮੇਰੇ ਮਾਹੀ ਦਾ ਅਨੰਦ ਨਹੀਂ ਮਿਲਿਆ। ਮੇਰੇ ਕੰਨਾਂ ਨੇ ਰੰਗਲੇ ਸੱਜਣ ਦੀ ਛੂਹ ਦਾ ਪ੍ਰੇਮ ਪੰਘੂੜਾ ਨਹੀਂ ਝੂਟਿਆ। ਕੀ ਗੱਲ ਹੈ ਸਿੱਖ ਅਖਵਾਉਣ ਵਾਲੇ ਸਿੱਖਾ, ਜ਼ਰੂਰ ਕਿਤੇ ਖੋਟ ਹੈ। ਸ਼ਾਇਦ ਤੂੰ ਮਾਹੀ ਨੂੰ ਹਿਰਦੇ ਵਿੱਚੋਂ ਵਿਸਾਰ ਦਿੱਤਾ ਹੈ, ਨਹੀਂ ਤਾਂ ਤੇਰੀ ਛੂਹ ਨੇ ਹੀ ਮੇਰੇ ਜ਼ਰੇ-ਜ਼ਰੇ ਵਿੱਚ ਅਨਹਦ ਨਾਦ ਦੀਆਂ ਸੰਗੀਤਕ ਧੁਨੀਆਂ ਛੇੜ ਦੇਣੀਆਂ ਸਨ।
ਕਦਮ ਰੁਕੇ ਰਹੇ, ਨੇਤਰਾਂ ਵਿੱਚ ਨੀਰ ਸੀ, ਪਰ ਸਾਰਾ ਸਰੀਰ ਅਹਿਲ ਹੋਇਆ ਪਿਆ ਸੀ। ਸਾਰਾ ਆਲਮ ਖਾਮੋਸ਼, ਪਰ ਮਿੱਠੀ ਮਿੱਠੀ ਪੌਣ ਦੇ ਹੁਲਾਰੇ ਕੰਬਣੀ ਛੇੜ ਰਹੇ ਸਨ। ਕਦਮ ਅਹਿਲ ਹੋਏ ਪਏ ਸਨ ਕਿ ਫਿਰ ਲਹਿਰਾਂ ਦੇ ਵਿੱਚੋਂ ਉੱਠੀ ਇੱਕ ਵਿਸਮਾਦੀ ਆਵਾਜ਼ ਨੇ ਖਾਮੋਸ਼ੀ ਦੇ ਸ਼ੀਸ਼ੇ ਵਿੱਚ ਤਰੇੜ ਪਾਈ, ਮੈਂ ਤਾਂ ਰਾਹ ਤੱਕਦੀ ਹਾਰ ਗਈ ਆਂ। ਸਿੱਕ ਸਿੱਕਦੀ ਤੇ ਲੋਚਾਂ ਲੋਚਦੀ ਨੂੰ ਵਰ੍ਹੇ ਗੁਜ਼ਰ ਗਏ। ਬਿਰਹੋਂ ਦੇ ਹਉਕੇ ਹੀ ਸ਼ਿੰਗਾਰ ਬਣ ਗਏ। ਭੋਲਿਆ ਸਿੱਖਾ, ਚੱਲ ਕੁਝ ਸ਼ਾਹ ਪਿਆਰੇ ਦੀਆਂ ਇਲਾਹੀ ਬਾਤਾਂ ਦੀ ਗੱਲ ਛੇੜੀਏ। ਮੈਨੂੰ ਮੇਰੇ ਮਾਹੀ ਦੇ ਅਨੰਦਮਈ ਮਿਲਾਪ ਦੀਆਂ ਉਹ ਘੜੀਆਂ ਪਲ ਯਾਦ ਆ ਜਾਣਗੇ ਤੇ ਸ਼ਾਇਦ ਮੇਰੀਆਂ ਜੋਦੜੀਆਂ ਤੇਰੀ ਜ਼ਮੀਰ ਨੂੰ ਟੁੰਬ ਜਾਣ ਤੇ ਤੈਨੂੰ ਤੇਰਾ ਵਿਸਰਿਆ ਵਿਰਸਾ ਮੁੜ ਯਾਦ ਆਵੇ। ਮੈਂ ਧੰਨ ਭਾਗ ਸਮਝਾਂਗੀ ਜੇ ਮੇਰੀ ਹੱਡ ਬੀਤੀ ਤੈਨੂੰ ਫਿਰ ਤੇਰੇ ਸ਼ੋਹ ਨਾਲ ਅਭੇਦ ਕਰ ਦੇਵੇ ਤੇ ਫਿਰ ਮੇਰੇ ਕਰ ਕਮਲਾਂ ਦੀ ਛੋਹ ਤੋਂ ਮੈਂ ਆਪਣੇ ਸ਼ੋਹ ਦੇ ਪਰਮ ਆਨੰਦ ਨੂੰ ਮਾਣ ਸਕਾਂ। ਸੁਣ ਫਿਰ। ਅੰਮ੍ਰਿਤ ਵੇਲੇ ਦਾ ਸਮਾਂ ਸੀ। ਠੰਡਾ ਨੀਰ ਵਹਿ ਰਿਹਾ ਸੀ, ਸ਼ੀਤਲ ਪੌਣ ਵਹਿ ਰਹੀ ਸੀ, ਪਰ ਮੇਰੀ ਭਟਕਣਾ ਦਾ ਸਮਾਂ ਸੀ ਕਿ ਅਚਾਨਕ ਉਸ ਨੂਰਾਨੀ ਜੋਤ ਨੇ ਮੇਰੇ ਅੰਦਰ ਆ ਟੁੱਭੀ ਲਗਾਈ। ਮੇਰੇ ਕਣ-ਕਣ ਅੰਦਰ ਵਿਸਮਾਦ ਦੇ ਚਸ਼ਮੇ ਫੁੱਟ ਪਏ। ਇਹ ਤਾਂ ਮਿਲਾਪ ਦਾ ਅਲੌਕਿਕ ਸਮਾਂ ਸੀ। ਮੇਰੇ ਨੈਣਾਂ ਦੀ ਨੀਂਦਰ ਮਸਤੀ ਵਿੱਚ ਬਦਲ ਗਈ। ਇੰਜ ਲੱਗਾ ਜਿਵੇਂ ਸਮਾਂ ਰੁਕ ਗਿਆ ਹੋਵੇ ਤੇ ਮੈਂ ਪ੍ਰੀਤਮ ਦੇ ਪ੍ਰੇਮ ਵਿੱਚ ਰੰਗੀ ਗਈ। ਲੋਕ ਸਮਝਦੇ ਸੀ ਵਿਚਾਰੇ ਕਿ ਸ਼ਾਇਦ ਉਸ ਨੂਰਾਨੀ ਜੋਤ ਨੇ ਕੇਵਲ ਮੇਰੇ ਜਲ ਅੰਦਰ ਹੀ ਡੁੱਬੀ ਮਾਰੀ, ਪਰ ਮੈਨੂੰ ਤਾਂ ਲੋਕ ਕਾਲੀ ਵੇਈਂ ਆਖਦੇ ਸਨ। ਉਸ ਜੋਤ ਨੇ ਮੈਨੂੰ ਅੰਗ ਲਗਾ ਪਵਿੱਤਰ ਹੀ ਕੀਤਾ ਸੀ। ਉਹ ਤਾਂ ਸ਼ਬਦ ਦੇ ਸਮੁੰਦਰ ਵਿੱਚ ਡੁਬਕੀ ਲਗਾ ਰਿਹਾ ਸੀ। ਉਹ ਤਾਂ ਮੈਨੂੰ ਕੇਵਲ ਜਾਂਦਾ ਜਾਂਦਾ ਨੇਹੁ ਦਾ ਰੰਗ ਲਗਾ ਗਿਆ ਸੀ। ਤੇ ਵਿਚਾਰੇ ਭੋਲੇ ਲੋਕ ਮੇਰਾ ਕਣ-ਕਣ ਫਰੋਲ ਛੱਡਿਆ, ਪਰ ਉਹ ਮਿੱਤਰ ਪਿਆਰਾ ਤਾਂ ਅਕਾਲ ਪੁਰਖ ਦੇ ਨਾਲ ਅਭੇਦ ਹੋ ਚੁੱਕਾ ਸੀ। ਮੈਂ ਤਾਂ ਇੱਕ ਬਹਾਨਾ ਸੀ ਉਸ ਨੂੰ ਤਾਂ ਨਾਮ ਅੰਮ੍ਰਿਤ ਦਾ ਖ਼ਜ਼ਾਨਾ ਮਿਲ ਗਿਆ ਸੀ। ਮੇਰੇ ਸ਼ਹੁ ਦੇ ਹਿਰਦੇ ਵਿੱਚੋਂ ਤਾਂ ਸ਼ਬਦ ਦੀਆਂ ਵੇਈਆਂ ਫੁੱਟ ਨਿਕਲਦੀਆਂ ਸਨ। ਉਸ ਨੂਰਾਨੀ ਜੋਤ ਦੇ ਹਿਰਦੇ ਦੀ ਵੇਈਂ ਵਿੱਚੋਂ ਕਦੀ ਜਪੁਜੀ ਦਾ ਮਧੁਰ ਝਰਨਾ ਫੁੱਟਦਾ ਤੇ ਕਦੀ ਤੂੰ ਹੀ ਤੂੰ ਦੀ ਤੂੰ ਹੀ ਤੂੰ ਹੀ ਦਾ ਆਨੰਦਮਈ ਵਿਸਮਾਦ ਰਾਗ। ਪਰ ਅਫ਼ਸੋਸ ਹੈ ਭੋਲਿਆ ਸਿੱਖਾ, ਤੂੰ ਮੇਰੇ ਕੰਢੇ 'ਤੇ ਆਣ ਖੜ੍ਹਾ ਹੋਇਆ ਹੈਂ, ਪਰ ਤੂੰ ਗੁਰੂ ਨਾਨਕ ਦੇ ਹਿਰਦੇ ਵਿੱਚ ਫੁੱਟੀਆਂ ਗੁਰ-ਸ਼ਬਦਾਂ ਦੀਆਂ ਵੇਈਆਂ ਵਿੱਚ ਇਸ਼ਨਾਨ ਨਹੀਂ ਕਰਦਾ। ਜੇਕਰ ਤੂੰ ਕਰਦਾ ਤਾਂ ਸੋ ਦਰ ਦਾ ਆਨੰਦ ਤੈਨੂੰ ਮਿਲਣਾ ਸੀ। ਜਿਨ੍ਹਾਂ ਨੇ ਮੇਰੇ ਸ਼ਹੁ ਦੀਆਂ ਸ਼ਬਦ ਵੇਈਆਂ ਵਿੱਚ ਟੁੱਭੀਆਂ ਲਗਾਈਆਂ ਨੇ, ਉਹਨਾਂ ਤਾਂ ਆਰਿਆਂ ਹੇਠ ਵੀ ਪਰਮ ਆਨੰਦ ਮਾਣੇ ਨੇ। ਬੰਦ-ਬੰਦ ਕਟਵਾ ਕੇ ਸ਼ਬਦ ਸੁਰਤ ਦਾ ਤਾਲ ਖ਼ਤਮ ਨਹੀਂ ਹੋਣ ਦਿੱਤਾ। ਪਰ ਤੂੰ ਤਾਂ ਅੱਜ ਸ਼ਬਦ ਦੀ ਵੇਈਂ ਦਾ ਤਿਰਸਕਾਰ ਕਰ ਪਾਖੰਡੀਆਂ ਦੀਆਂ ਚਿੱਪੀਆਂ ਵਿੱਚੋਂ ਅੰਮ੍ਰਿਤ ਭਾਲਦੈਂ। ਕੁਝ ਚਿਰ ਲਈ ਇਹ ਵਿਸਮਾਦੀ ਆਵਾਜ਼ ਬੰਦ ਹੋਈ, ਸੰਨਾਟਾ ਛਾ ਗਿਆ।